ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਔਰ ਜੈ ਭੀਮ, ਜੈ ਭਾਰਤ। ਸੰਵਿਧਾਨ ਆਲ ਇੰਡੀਆ ਸੰਵਿਧਾਨ ਆਲ ਇੰਡੀਆ ਨੈਸ਼ਨਲ ਡੀਆਰਬੀ ਪਾਰਟੀ ਤੋਂ ਗੁਰਪ੍ਰੀਤ ਸਿੰਘ ਸਿਆਲਕਾ। ਅੱਜ ਅਸੀਂ ਇਕੱਤਰ ਹੋਏ ਹਾਂ ਔਰ ਪੂਰੀਆਂ ਸਿੱਖ ਜਥੇਬੰਦੀਆਂ ਸਾਡੇ ਨਾਲ ਬਿਲਕੁਲ ਇਕੱਤਰ ਹੋਈਆਂ ਆ ਔਰ ਸੰਵਿਧਾਨ ਆਲ ਇੰਡੀਆ ਸਮਾਜ ਡੀਆਰਬੀ ਪਾਰਟੀ ਤੋਂ ਨੈਸ਼ਨਲ ਪ੍ਰੈਜ਼ੀਡੈਂਟ ਆ ਔਰ ਸਾਨੂੰ ਪ੍ਰਸ਼ਾਸਨ ਅਗਾੜੀ ਅਸੀਂ ਮੰਗ ਕਰਨ ਆਏ ਆ ਔਰ ਜਿੱਥੇ ਕਿ ਪ੍ਰਸ਼ਾਸਨ ਵੱਲੋਂ ਬਹੁਤ ਹੀ ਢਿੱਲ ਕੀਤੀ ਜਾ ਰਹੀ ਆ ਔਰ ਜਿਹੜੀ ਦੁਬਿਧਾ ਪਈ ਹੋਈ ਆ ਮੁਖਤਾਰ ਸਿੰਘ ਮੁੱਖਾ ਔਰ ਨਗਰ ਇਹਨਾਂ ਦਾ ਖੁਜਾਲਾ ਆ ਔਰ ਇਹਨਾਂ ਦੇ ਨਾਲ ਜਿਹੜੀ ਘਟਨਾ ਹੋਈ ਸੀਗੀ ਔਰ ਡਿਪਟੀ ਕਮਿਸ਼ਨਰ ਸਾਹਿਬ ਜੀ ਤੱਕ ਵੀ ਇਹਨਾਂ ਨੇ ਰਿਪੋਰਟਾਂ ਪਹੁੰਚੀਆਂ ਹੋਈਆਂ, ਉਹਨਾਂ ਦੀਆਂ ਦਰਖਾਸਤਾਂ ਐਫ ਆਈ ਆਰ ਦਰਜ ਕਰਵਾਈ ਸੀ ਔਰ ਐਸਐਸਪੀ ਸਾਹਿਬ ਬਟਾਲਾ ਔਰ ਉੱਥੇ ਤੱਕ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ, ਤਾਂ ਕਿ ਜਿਹੜਾ ਅੱਜ ਸਾਨੂੰ ਮੁਸ਼ਕਲ ਦੇ ਨਾਲ ਪਰੇਸ਼ਾਨੀ ਸਾਨੂੰ ਜਿਹੜੀ ਆ ਰਹੀ ਆ ਔਰ ਜੇ ਪ੍ਰਸ਼ਾਸਨ ਇਹਨਾਂ ਦੀ ਹਮਾਇਤ ਕਰਦੀ ਔਰ ਸੰਵਿਧਾਨ ਦੇ ਮੁਤਾਬਕ ਜੋ ਉਹਨਾਂ ਦੇ ਕਾਨੂੰਨ ਕਾਇਦੇ ਦੇ ਮੁਤਾਬਕ ਉਹਨਾਂ ਦੇ ਬਣਦੀ ਕਾਰਵਾਈ ਕਰਨੀ ਚਾਹੀਦੀ ਸੀਗੀ, ਇਹਨਾਂ ਦੇ ਦੋਸ਼ੀਆਂ ਦੇ ਉੱਪਰ ਜਿਹੜੇ ਇਹਨਾਂ ਦੇ ਬਰਖਲਾਫ ਸੀਗੇ, ਇਹਨਾਂ ਦੀ ਪੱਗਾਂ ਲਹਿ ਗਈਆਂ ਔਰ ਇਹਨਾਂ ਦੇ ਨਾਲ ਜਾਸੀ ਔਰ ਇਹਨਾਂ ਦੇ ਅਪਸ਼ਬਦ ਬੋਲੇ ਗਏ ਨੇ ਔਰ ਇਹਨਾਂ ਦੀ ਜੋ ਜਾਤੀ ਸੂਚਕ ਵੀ ਇਹਨਾਂ ਦੇ ਨਾਲ ਬੋਲਿਆ ਗਿਆ ਸੀਗਾ ਔਰ ਅਸੀਂ ਅੱਜ ਉਹਦੀ ਨਿਖੇਧੀ ਕਰਦੇ ਹੋਏ ਅਸੀਂ ਆਪਣੀ ਪਾਰਟੀ ਤੋਂ ਔਰ ਮਜ਼੍ਹਬੀ ਸਿੱਖ ਮੂਵਮੈਂਟ ਤੋਂ, ਵਾਲਮੀਕ ਸਮਾਜ ਤੋਂ ਸਾਡੇ ਕੋਲ ਨਿੱਜੀ ਉਹਨਾਂ ਦੇ ਅਹੁਦੇਦਾਰ ਵੀ ਸਾਡੇ ਕੋਲ ਪਹੁੰਚੇ ਨੇ। ਅਸੀਂ ਇਹਨਾਂ ਦੇ ਹਮਾਇਤ ਵਿੱਚ ਬਿਲਕੁਲ ਹੱਕ ਦੇ ਔਰ ਸੱਚ ਦੇ ਨਾਲ ਲੜਾਈ ਦੇ ਵਿੱਚ ਅਸੀਂ ਜਾਰੀ ਹਾਂ ਔਰ ਜਾਰੀ ਰਵਾਂਗੇ ਔਰ ਸਾਡੀ ਸਿੱਖ ਸੰਗਤਾਂ ਵੱਲੋਂ ਅਪੀਲ ਆ ਕਿ ਇਹਨਾਂ ਦੇ ਪ੍ਰਸ਼ਾਸਨ ਦੇ ਉੱਪਰ ਅਸੀਂ ਅੱਜ ਸ਼੍ਰੀ ਹਰਗੋਬਿੰਦਪੁਰ ਥਾਣਾ ਔਰ DSP ਸਾਹਿਬ ਨੂੰ ਮਾਰਕ ਕਰਨ ਆਏ ਸੀਗੇ ਔਰ ਇਹਨਾਂ ਵੱਲੋਂ ਵੀ ਬਹੁਤ ਹੀ ਢਿੱਲ ਕੀਤੀ ਗਈ ਆ। ਇਸ ਕਰਕੇ ਸਾਡੀ ਅ, ਅਪੀਲ ਆ ਔਰ ਸਿੱਖ ਸੰਗਤਾਂ ਵੱਲੋਂ ਕਿ ਉਹਨਾਂ ਦੇ ਦੋਸ਼ੀਆਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮੁਖਤਾਰ ਸਿੰਘ ਮੁੱਖਾ ਖੁਜਾਲਾ, ਵਾਲਮੀਕ ਮਜ਼੍ਹਬੀ ਸਿੱਖ ਮੋਰਚੇ ਚੋਂ। ਅੱਜ ਡਿਪਟੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ, ਜਿਹੜੇ ਸਾਡੇ ਮਸਲੇ ਪਿੰਡ 'ਚ ਪਏ ਸੀ, ਉਹਨਾਂ ਹੱਕਾਂ ਪ੍ਰਤੀ ਜਿਹੜੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਜਿਹੜੀਆਂ ਦਸਤਾਰਾਂ ਲਾਹੀਆਂ ਸੀ, ਸੱਬੀਆਂ ਬਣੀਆਂ ਸੀ, ਪਰਚੇ ਹੋਏ ਆ, ਅੱਜ ਤੱਕ ਪ੍ਰਸ਼ਾਸਨ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ। ਤੇ ਡਿਪਟੀ ਸਾਹਿਬ ਕਹਿ ਰਹੇ ਆ ਵੀ ਤੁਹਾਡੀ ਜਿਹੜੀ ਆ ਸਾਰੀ ਗੱਲਬਾਤ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਪੂਰੀ ਸਿਰੇ ਚੜ੍ਹੀ ਜਾਊਗੀ। ਤੇ ਆਪਾਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਆ ਵੀ ਇਹ ਜਿਹੜਾ ਸਾਨੂੰ ਇਨਸਾਫ ਡਿਪਟੀ ਸਾਹਿਬ ਨੇ ਕਿਹਾ ਵਾ, ਸਰਦੂਲ ਏਐਸਆਈ ਦੀ ਡਿਊਟੀ ਲਾਈ ਆ ਵੀ ਤੁਹਾਨੂੰ ਜਿਹੜੀ ਪੂਰੀ ਤੁਹਾਡੀ ਜਿਹੜੀ ਆ ਤੁਹਾਡੀ ਹੱਕ ਰਸੀ ਹੋਊਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀਓ, ਆਪ ਜੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜੋ ਮਜਬੀ ਸਿੰਘ ਬਾਲਮੀਕ ਮੋਰਚੇ ਦੇ ਸਾਥੀ, ਹੋਰ ਵੀ ਪਾਰਟੀਆਂ, ਕਾਮਰੇਡ ਸਾਹਿਬ ਪਹੁੰਚੇ ਨੇ, ਕਿਉਂਕਿ ਮੇਰਾ ਬੇਟਾ ਗੁਰਪਿੰਦਰ ਸਿੰਘ ਦੀਪੂ, ਜੋ ਜਨਾਨੀ ਨੇ ਸੱਦ ਕੇ ਉਹਨੂੰ ਜ਼ਹਿਰ ਦਿੱਤੀ ਗਈ ਆ ਤੇ ਉਹਦੇ ਬਾਰੇ ਦੋ ਤਰੀਕ ਦਾ ਪਰਚਾ ਕੱਟਿਆ ਗਿਆ, ਅਜੇ ਸੁਣਾਈ ਨਹੀਂ ਹੋਈ। ਮੈਂ ਕੱਲ ਜਾ ਕੇ ਐਸਆਈ ਸਾਹਿਬ ਨੂੰ ਮਿਲਿਆ, ਉਹ ਕਹਿੰਦੇ ਕਿ ਆਪਾਂ ਅੱਜ ਕਰ ਲਾਂਗੇ ਰੈਸਟ, ਕੱਲ ਕਰ ਲਾਂਗੇ। ਉਹਦੀ ਮਾਂ ਨੂੰ ਕਰਨ, ਚਾਹੇ ਉਹਦਾ ਜੋ ਦੇਰ ਵਾ, ਚਾਹੇ ਜੇਠ ਵਾ, ਉਹਨੂੰ ਕਰਨ। ਜੋ ਬੱਚੇ ਨੇ ਧਮਕੀ ਦਿੱਤੀ ਆ ਉਹਦੇ ਜੇਠ ਦੇ ਮੁੰਡੇ ਨੇ, ਸ਼ਮਸ਼ੇਰ ਸਿੰਘ ਨੇ, ਉਹ ਉਹਦੇ ਪਿਤਾ ਦਾ ਨਾਮ ਅਮਰਜੀਤ ਸਿੰਘ। ਮੇਰੇ ਕੋਲ ਸਾਰੇ ਸਬੂਤ ਵਾ ਉਹਨਾਂ ਦੇ, ਉਹਦੀ ਰਿਕਾਰਡਿੰਗ ਵੀ ਮੇਰੇ ਕੋਲ ਵਾ। ਉਹਦੇ ਹੱਥੋਂ ਮੇਰਾ ਬੇਟਾ ਮਰਿਆ, ਉਹਦੇ ਉੱਤੇ ਵੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।